ਕਈ ਬੰਦਾ।
ਕੀ ਹਾਲ ਹੈ ਸ਼ੌਕਾ?
ਠੀਕ ਹੈ, ਵਧੀਆ। ਤੂੰ ਦੱਸ, ਕਿਵੇਂ ਢਿੱਲਾ ਜਿਹਾ ਬੋਲਦਾ?
ਕੀ ਬਣਦਾ? ਕੀ ਕਰੀਏ, ਮਾੜੇ ਹਾਲਾਤ ਹੋਏ ਪਏ ਆ ਭਰਾਵਾ।
ਕੀ ਗੱਲ ਹੋ ਗਈ, ਤੇਰੀ ਸੱਸ ਠੀਕ ਹੋਈ ਨਹੀਂ ਹਜੇ?
ਹੋਈ ਨਹੀਂ ਭਰਾਵਾ, ਉਹ ਤਾਂ ਦਿਨੋਂ ਦਿਨ ਬਾਹਲੀ ਬਿਮਾਰ ਹੁੰਦੀ ਜਾਂਦੀ ਆ।
ਅੱਛਾ ਜੀ।
ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀਗਾ ਇੱਕ।
ਹੂੰ, ਕੀ ਕੰਮ ਆਇਆ ਸੀ?
ਕੰਮ ਤਾਂ ਮੈਂ ਕਿਹਾ ਥੋੜੇ ਬਹੁਤੇ ਪੈਸੇ ਦੇ ਦਿੰਦਾ।
ਪੈਸੇ ਤਾਂ ਭਰਾਵਾ।
ਕਿਵੇਂ ਬਈ, ਠੀਕ ਆ ਹੁਣ ਮਾਸੀ?
ਨਾ, ਠੀਕ ਨਹੀਂ ਬਈ।
ਪੈਸੇ ਕਿੰਨੇ ਕੁ ਪੈਸੇ ਚਾਹੀਦੇ ਆ ਤੈਨੂੰ?
ਨਾ ਪੈਸੇ ਤਾਂ ਬਈ ਹੋਣੇ ਨਹੀਂ ਸਾਡੇ ਕੋਲੇ ਹੁਣ।
ਕੋਈ ਲੱਖ ਦੋ ਲੱਖ ਦਾ।
ਆ ਮੌਕੇ ਤੇ ਦੱਸਿਆ ਤੂੰ, ਜਾਂ ਤਾਂ ਪਹਿਲਾਂ ਦੱਸ ਦਿੰਦਾ ਬਈ, ਫੇਰ ਤਾਂ ਕੋਈ ਨਾ ਕੋਈ ਹੱਲ ਹੋ ਜਾਂਦਾ।
ਮੌਕੇ ਤੇ ਬਈ ਮੈਂ ਕਿਹੜਾ ਵਿਆਹ ਧਰਿਆ ਸੀ ਵੀ ਪਹਿਲਾਂ ਦੱਸ ਦਿੰਦਾ। ਮੈਂ
ਉਹ ਅਸੀਂ
ਓਹੋ ਬਈ, ਤੂੰ ਸੁਨੇਹਾ ਲਾਉਣਾ ਸੀ ਨਾ ਕਿਸੇ ਦੇ ਹੱਥ, ਫਿਰ ਸਾਨੂੰ ਕਿਹੜਾ
ਬਿਮਾਰ ਹੀ ਆ।
ਠੇਕੇ ਤੇ ਜ਼ਮੀਨ ਲਈ ਬੈਠੇ ਆਂ, ਕਣਕ ਹੈ ਨਹੀਂ ਚੱਜ ਦੀ, ਕੀ ਕਰੀਏ ਹੁਣ ਤੈਨੂੰ ਦੱਸ, ਜਵਾਬ ਵੀ ਨਹੀਂ ਦੇਈਦਾ।
ਪਤਾ ਸੀ।
ਚੱਲ ਦੇਖਦੇ ਆਂ, ਕੋਈ ਕਰਦੇ ਆਂ ਹੀਲਾ ਜੇ ਹੋਇਆ ਤਾਂ।
ਹੋਰ ਮੈਂ ਹੁਣ ਕੀ ਤੋਂ ਮੰਗੂ, ਆਪਦਿਆਂ ਤੋਂ ਹੀ ਮੰਗਦੇ ਹੁੰਦੇ ਆ।
ਮਾਂ, ਕੀ ਹੋ ਗਿਆ ਮਾਂ ਤੈਨੂੰ? ਠੀਕ ਤਾਂ ਹੈ ਤੂੰ ਮਾਂ? ਮਾਂ,
ਪਾਣੀ ਦੇ ਦੇ।
ਪਾਣੀ ਦਿੰਨੀ ਆ ਮਾਂ। ਮਾਂ, ਮਾਂ, ਆਹ ਲੈ ਪਾਣੀ। ਖੜੀ ਹੋ, ਪੈ ਜਾ ਮਾਂ। ਦਵਾਈ ਲੈ ਲਈ ਸੀ ਮਾਂ? ਮੈਨੂੰ ਲੱਗਦੀ ਤਾਂ ਹੈ ਨੀ ਮਾਂ ਨੇ ਦਵਾਈ ਲਿੱਤੀ ਆ। ਊਈਂ ਕਹਿ ਦਿੰਦੀ ਆ। ਆਰਾਮ ਕਿਵੇਂ ਆਊਗਾ ਮਾਂ ਜੇ ਤੂੰ ਦਵਾਈ ਨਹੀਂ ਲਏਂਗੀ? ਚਲ ਕੋਈ ਨਾ, ਆਰਾਮ ਕਰ ਲੈ, ਵਧੀਆ ਡਾਕਟਰ ਨੂੰ ਦਿਖਾਵਾਂਗੇ ਕਿਸੇ ਨੂੰ। ਲੈ ਕਿਤੇ ਨਹੀਂ ਦੀਂਦੇ ਹੈਗੇ। ਮੈਨੂੰ ਤਾਂ ਕਹਿੰਦਾ ਸੀ ਮੈਂ ਪੈਸਿਆਂ ਦਾ ਇੰਤਜ਼ਾਮ ਕਰਕੇ ਆਉਣਾ, ਪਤਾ ਨਹੀਂ ਮਿਲਿਆ, ਪਤਾ ਨਹੀਂ ਨਹੀਂ ਮਿਲੇ। ਉਧਰੋਂ ਮਾਂ ਇੰਨੀ ਔਖੀ ਹੋਈ ਜਾਂਦੀ ਆ, ਕੀ ਕਰਾਂ, ਕਿੱਧਰ ਨੂੰ ਜਾਵਾਂ ਮੈਂ, ਸਮਝ ਨਹੀਂ ਆਉਂਦੀ ਹੈਗੀ। ਕਿਸੇ ਡਾਕਟਰ ਨੂੰ ਚੰਗੇ ਨੂੰ ਹੀ ਦਿਖਾਉਣਾ ਪਊਗਾ। ਲੈ ਹਾਂ ਆ ਗਏ ਤੁਸੀਂ, ਇੱਧਰ ਆ ਗਏ, ਮੈਂ ਤੁਹਾਨੂੰ ਇੱਧਰ ਦੇਖੀ ਜਾਂਦੀ ਸੀਗੀ।
ਹੋਇਆ ਕੋਈ ਹੱਲ?
ਹਾਂ ਗਿਆ, ਕੋਈ ਹੱਲ ਨਹੀਂ ਹੋਇਆ ਹਜੇ। ਆਪਣੇ ਵਾਲਿਆਂ ਕੋਲੇ ਗਿਆ ਸੀਗਾ,
ਕੀ ਕਹਿੰਦੇ ਫਿਰ?
ਕਹਿੰਦੇ ਸਾਡੇ ਕੋਲ ਤਾਂ ਪੈਸੇ ਹੀ ਹੈ ਨਹੀਂ। ਵੀ ਭਲੇ ਲੋਕੋ, ਮੈਨੂੰ ਤਾਂ ਪਤਾ ਹੀ ਹੈ ਵੀ ਤੁਹਾਡੇ ਜਿੰਨਾ ਵਾਹਣ ਮੇਰੇ ਕੋਲੇ ਸੀ, ਵੀ ਕਿੰਨੀ ਫਸਲ ਹੁੰਦੀ ਹੈ।
ਅੱਛਾ,
ਇਹ ਤਾਂ ਠੀਕ ਆ ਵੀ ਸਾਡੇ 'ਤੇ ਤਾਂ ਵਕਤ ਪੈ ਗਿਆ, ਤੁਸੀਂ ਤਾਂ ਚੰਗੇ ਭਲੇ ਹੋ। ਜਵਾਬ ਦੇ ਤਾ।
ਜਵਾਬ ਦੇਤਾ।
ਹਾਂ,
ਮੇਰੀ ਗੱਲ ਸੁਣੋ, ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਨੂੰ ਪੈਸਿਆਂ ਦਾ ਇੰਤਜ਼ਾਮ ਤਾਂ ਕਰਨਾ ਪੈਣਾ। ਮਾਂ ਤਾਂ ਅੱਜ ਬਲਾਈ ਔਖੀ ਆ, ਕਿਤੇ ਕਿਤੇ ਤਾਂ ਐਂ ਲੱਗਦਾ ਜਦੋਂ ਬੋਲਦੀ ਨਹੀਂ ਵੀ ਲੈ ਮਾਂ ਨੂੰ ਕੁਛ ਹੋ ਗਿਆ।
ਮੈਂ ਤਾਂ ਸਾਰੇ ਧੱਕੇ ਖਾ ਕੇ ਆ ਗਿਆ। ਬਸ ਇੱਕ ਹੈ, ਉਹ ਚਾਚੀ ਨੂੰ ਕਹਿ ਕੇ ਆਇਆ, ਉਹ ਕਹਿੰਦੀ ਸੀ ਮੈਂ ਤੇਰਾ ਹੱਲ ਕਰ ਦੂੰਗੀ।
ਚਲ ਵਧੀਆ, ਜੇ ਚਾਚੀ ਹੱਲ ਕਰਦੇ ਤਾਂ ਠੀਕ ਆ। ਮੈਨੂੰ ਤਾਂ ਲੱਗਦਾ ਮਾਂ ਨੂੰ ਹੁਣ ਚੰਡੀਗੜ੍ਹ ਹੀ ਲਿਜਾਣਾ ਪਊਗਾ, ਕਿਉਂਕਿ ਇੱਥੇ ਨਹੀਂ ਕੋਈ ਹੱਲ ਹੁੰਦਾ।
ਪਰ ਹੱਲ ਉਹ ਕਿਹੜਾ ਅੱਜ ਹੀ ਕਰ ਦੇਣਗੇ, ਆਪਾਂ ਨੂੰ ਤਾਂ ਅੱਜ ਲੋੜ ਹੈ। ਮੌਕੇ 'ਤੇ ਕੋਈ ਨਹੀਂ ਕੰਮ ਆਉਂਦਾ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਚਾਚੇ ਤਾਏ, ਕੋਈ ਨਹੀਂ ਕੰਮ ਆਉਂਦਾ।
ਸਹੀ ਗੱਲ ਆ, ਜਦੋਂ ਵਕਤ ਦੀ ਮਾਰ ਪੈਂਦੀ ਆ ਨਾ, ਫਿਰ ਤਾਂ ਸਾਰੇ ਹੀ ਸਾਥ ਛੱਡ ਜਾਂਦੇ ਆ। ਔਖੇ ਟਾਈਮ ਤਾਂ ਤੁਹਾਨੂੰ ਪਤਾ ਕਿਹਨੇ ਕੰਮ ਆਉਣਾ। ਆਪਾਂ ਬਥੇਰਿਆਂ ਦੇ ਕੰਮ ਆਏ ਸੀ ਉਦੋਂ। ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਚੱਲ ਕੋਈ ਨਾ, ਫਲਾਨਾ ਬਿਮਾਰ ਆ, ਧਿਉਂਕਾ ਬਿਮਾਰ ਆ, ਦੇ ਦੇ ਪੈਸੇ। ਅੱਜ ਪਤਾ ਲੱਗਦਾ ਅੱਜ ਕੋਈ ਨਹੀਂ ਖੜਿਆ ਆਪਣੇ ਨਾਲ।
ਉਹ ਤਾਂ ਮੈਂ ਦੇਖੀ ਜਾਂਦਾ, ਪਰ ਮੈਂ ਤਾਂ ਆਹ ਦਿਨ ਵੀ ਨਹੀਂ ਦੇਖੇ ਸੀ। ਇਕੱਲੇ ਇਕੱਲੇ ਘਰ ਦੇ ਵੱਜਿਆ ਆ, ਹਰੇਕ ਬੰਦਾ ਕਹਿ ਦਿੰਦਾ ਜ਼ਮੀਨ ਜ਼ਮੀਨ ਲਿਖਾ ਦੇ।
ਚੱਲ ਕੋਈ ਨਾ, ਫਿਕਰ ਨਾ ਕਰੋ, ਉਸ ਪਰਮਾਤਮਾ ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੋ ਜਾਊਗਾ।
ਮੈਂ ਤਾਂ ਚਾਚੀ ਨੂੰ ਕਹਿੰਦਾ,
ਜੇ ਤੁਸੀਂ ਚਾਚੀ ਨੂੰ ਕਹਿ ਕੇ ਆਏ ਨਾ, ਚਾਚੀ ਆਪਣਾ ਕੋਈ ਹੱਲ ਕਰੂਗੀ, ਜ਼ਰੂਰ ਹੱਲ ਕਰੂਗੀ।
ਚੱਲ ਦੇਖਦਾ, ਚਾਹ ਦੀ ਘੁੱਟ ਲਿਆ ਦੇ।
ਚੱਲ ਕੋਈ ਨਾ, ਲਿਆਉਂਦੀ ਹਾਂ। ਤੁਸੀਂ 2 ਮਿੰਟ ਮਾਂ ਕੋਲੇ ਬਹਿ ਜਾਓ, ਮੈਂ ਤਾਂ ਉਹਨੂੰ ਸੁਣਨੀ ਵੀ ਨਹੀਂ ਸਕਦੀ।
ਮੇਰਾ ਤਾਂ ਉੱਥੇ ਜੀਅ ਕਰਨ ਲੱਗ ਜਾਂਦਾ, ਮੈਥੋਂ ਤਾਂ ਉਹ ਦੇਖੀ ਨਹੀਂ ਜਾਂਦੀ, ਮੈਂ ਤਾਂ ਇੱਥੇ ਹੀ ਬੈਠਾ।
ਚੱਲ ਕੋਈ ਨਾ, ਫਿਰ ਤੁਸੀਂ ਇੱਥੇ ਬਹਿ ਜਾਓ, ਮੈਂ ਲਿਆਉਂਦੀ ਹਾਂ ਤੁਹਾਡੇ ਵਾਸਤੇ ਚਾਹ।
ਹਾਂ, ਲਿਆ। ਆਏ ਰੱਬਾ, ਆਹ ਦਿਨ ਵੀ ਦੇਖਣੇ ਸੀ। ਮੈਂ ਤਾਂ ਇਹ ਹੈਰਾਨ ਆ ਵੀ ਆਹ ਸਾਡੇ ਵਾਲਿਆਂ ਕੋਲੇ ਚੰਗੇ ਭਲੇ ਪੈਸੇ ਆ, ਪਤੰਦਰ ਸਿੱਧੇ ਮੁੱਕਰ ਗਏ ਵੀ ਯਾਰ ਮੈਂ ਕਿਹੜਾ ਫਰੀ 'ਚ ਮੰਗਦਾ ਸੀ, ਵਿਆਜ ਦੇਊਂਗਾ। ਕਮਾਲ ਹੈ, ਬੰਦਾ ਬਿਮਾਰ ਸ਼ਮਾਰ 'ਤੇ ਨਹੀਂ ਕੰਮ ਆਉਂਦਾ, ਊਂ ਤਾਂ ਆਊਗਾ ਕਿੱਥੋਂ। ਚੱਲ ਪਰਮਾਤਮਾ ਭਲੀ ਕਰੂ। ਹਾਏ, ਲੈ ਚਾਚੀ ਤੁਰੀ ਆਉਂਦੀ ਆ, ਮੈਨੂੰ ਲੱਗਦਾ ਹੋ ਗਿਆ ਹੱਲ ਕੋਈ।
ਵੇ ਪੁੱਤ, ਕਿਵੇਂ ਬੈਠਾ ਇੱਥੇ?
ਚਾਚੀ ਕੀ ਕਰਾਂ, ਕੱਲੇ ਕੱਲੇ ਘਰ ਦੇ ਜਾ ਆਇਆ। ਤੜਕੇ ਤੈਨੂੰ ਵੀ ਕਿਹਾ ਸੀਗਾ ਵੀ ਕੋਈ ਪੈਸਿਆਂ ਦਾ ਹੱਲ ਕਰਾ ਦੇ, ਮੇਰੀ ਸੱਸ ਨੂੰ ਲੈ ਕੇ ਜਾਣਾ। ਉਹ ਦਿਨੋਂ ਦਿਨ ਵਿਚਾਰੀ ਵੱਧ ਬਿਮਾਰ ਹੋਈ ਜਾਂਦੀ ਹੈ। ਮੈਂ ਤਾਂ ਦਵਾਈ ਦਵਾਉਣ ਜੋਗਰਾ ਵੀ ਨਹੀਂ ਰਿਹਾ, ਜਿਹੜੇ ਸੀਗੇ ਕੋਲੇ ਉਹ ਲੱਗ ਗਏ।
ਅੱਛਾ ਪੁੱਤ, ਮੈਂ ਤਾਂ ਨਾ ਤੈਨੂੰ ਦੱਸਣ ਆਈ ਸੀ ਪੁੱਤ, ਨਾਲੇ ਮੈਂ ਕਿਹਾ ਚੱਲ ਤੇਰੀ ਸੱਸ ਦਾ ਪਤਾ ਲਿਆਵਾਂ। ਕਿਤੇ ਹੱਲ ਨਹੀਂ ਹੋਇਆ ਪੁੱਤ, ਸਾਰੇ ਘਰਾਂ ਦੇ ਜਾ ਆਈ ਮੈਂ ਤਾਂ, ਬਥੇਰਾ ਪੁੱਛ ਲਿਆ ਵੀ ਭਾਈ ਚੱਲ 2 ਰੁਪਏ ਵਿਆਜ ਵੱਧ ਲੈ ਲਿਓ, ਕਿਸੇ ਨੇ ਨਹੀਂ ਹਾਂ ਕਰੀ।
ਅੱਛਾ,
ਇੱਕ ਤੈਨੂੰ ਪਤਾ ਹੈ ਆਪਣੇ ਪਿੰਡ ਦੇ ਵਿੱਚ ਮੁੱਕਰ ਮਕਰਾਈ ਆ ਵੱਧ ਹੈ, ਕਹਿੰਦਾ ਹੁੰਦਾ ਇੱਕ ਕਰਦਾ ਹੁੰਦਾ ਉਹ ਸਾਰਿਆਂ ਨੂੰ ਭੁਗਤਣੀ ਪੈਂਦੀ ਆ।
ਇਹ ਤਾਂ ਹੈ ਚਾਚੀ। ਬਸ ਹੁਣ ਜਵਾਬ ਹੈ ਚਾਚੀ ਤੇਰਾ?
ਹਾਂ ਪੁੱਤ, ਹੁਣ ਕੀ ਕਰਾਂ, ਹੁਣ ਤਾਂ ਫਿਰ ਜਵਾਬ ਹੀ ਸਮਝ।
ਚਾਚੀ ਫਿਰ ਤੂੰ ਐਂ ਕਰ ਲਾ, ਜ਼ਮੀਨ ਜਮੂਨ ਤੇ ਪੁੱਛ ਲਾ ਕਿਸੇ ਨੂੰ।
ਐਕਸ਼ਨ।
ਜ਼ਮੀਨ, ਇਹ ਤਾਂ ਮੈਂ ਚਾਹੁੰਦੀ ਹਾਂ ਵੀ ਤੂੰ ਜ਼ਮੀਨ ਵੇਚੇ, ਫਿਰ ਤੈਨੂੰ ਅਸੀਂ ਪੁੱਛੀਏ, ਤੈਨੂੰ ਕੌਡੀ ਦੇ ਮੇਚ ਦਾ ਕਰ ਦਈਏ ਅਸੀਂ।
ਚਾਚੀ ਕੀ ਸੋਚਣ ਲੱਗ ਗਈ?
ਕੁਛ ਨਹੀਂ, ਕੁਛ ਨਹੀਂ ਪੁੱਤ, ਮੈਂ ਤਾਂ ਐ ਸੋਚਦੀ ਸੀਗੀ ਕਾਹਨੂੰ ਜ਼ਮੀਨ ਵੇਚਣੀ ਐ, ਹਾਂ 2 ਫੁੱਟ ਤਾਂ ਤੇਰੇ ਕੋਲੇ ਰਹਿ ਗਏ ਹੁਣ। ਕੋਈ ਨਾ ਪੁੱਤ, ਮੈਂ ਨਾ ਕਿਸੇ ਤੋਂ ਹੋਰ ਪੁੱਛਦੀ ਹੈਗੀ, ਮੈਂ ਗਾਹ ਰਿਸ਼ਤੇਦਾਰੀ ਚ ਪਤਾ ਪੁੱਤ, ਜ਼ਮੀਨ ਤਾਂ ਨਾ ਜੱਟ ਦੀ ਮਾਂ ਹੁੰਦੀ ਐ, ਨਾਲੇ ਕਹਿੰਦੇ ਨੀ ਹੁੰਦੇ ਜ਼ਮੀਨ ਨਹੀਂ ਆਪਾਂ ਛਡਾ ਸਕਦੇ, ਜ਼ਮੀਨ ਆਪਾਂ ਨੂੰ ਛਡਾ ਦੂਗੀ ਪੁੱਤ।
ਨਾ ਨਾ ਕਰ।
ਉਹ ਤਾਂ ਗੱਲ ਹੈ ਬਸ ਚਾਚੀ, ਪਰ ਉਹ ਵੀ ਤਾਂ ਮਾਂ ਹੀ ਹੈ ਜਿਹੜੀ ਮੰਜੇ ਤੇ ਪਈ ਆ। ਹੁਣ ਮੈਂ ਕੀ ਕਰਾਂ ਦੱਸ? ਸਾਰੇ ਬਹਿਣ ਵਿਹਾ ਕੇ ਦੇਖ ਲਏ, ਕਿਸੇ ਪਾਸਿਓਂ ਹੱਲ ਨਹੀਂ ਹੁੰਦਾ।
ਕੋਈ ਨਾ ਪੁੱਤ,
ਹੁਣ ਐਂਡ ਤੇ ਜ਼ਮੀਨ ਹੀ ਆ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਕਿਸੇ ਹੋਰ ਤੋਂ ਪਤਾ ਕਰਦੀ ਆ ਕਿ ਕਾਹਨੂੰ ਜ਼ਮੀਨ ਵੇਚਦਾ ਹੈ। ਮੈਂ ਤਾਂ ਤੈਨੂੰ ਉਹਦਾ ਪੁੱਤ ਬਣਾ ਕੇ ਕਹਿੰਨੀ ਆ, ਹਾਂ 2 ਖੁੱਡ ਨੇ, ਆਪਦੀ ਖੇਤੀ ਤਾਂ ਕਰ ਲੇਗਾ, 2 ਮਣ ਦਾਣੇ ਘਰੇ ਆਉਣਗੇ ਹੈ। ਜੇ ਜ਼ਮੀਨ ਇਹ ਵੇਚਦੀ ਕਿਹਦੇ ਖੋਲੀਆਂ 'ਚ ਹੱਥ ਮਾਰੇਗਾ?
ਚਾਚੀ ਜੋ ਵੀ ਕਰਨਾ ਛੇਤੀ ਕਰ, ਮੈਨੂੰ 2 ਲੱਖ ਰੁਪਈਆ ਤਾਂ ਕੇਰਾਂ ਦਵਾ ਦੇ, ਮੈਂ ਹਸਪਤਾਲ 'ਚ ਜਾਂਦਾ ਹੋ ਜਾ।
ਕੋਈ ਨਾ, ਕੋਈ ਨਾ ਪੁੱਤ, ਜ਼ਰੂਰ ਦਵਾਉਂਗੀ ਪੈਸੇ, ਟੈਨਸ਼ਨ ਨਾ ਲੈ। ਤੇਰੀ ਸੱਸ ਕਿੱਥੇ ਆ ਭਲਾਂ ਦੀ?
ਪਈ ਆ ਚਾਚੀ ਮੰਜੇ ਤੇ, ਦੇਖੀ ਨਹੀਂ ਜਾਂਦੀ ਮੈਥੋਂ ਤਾਂ, ਮੈਂ ਤਾਂ ਇੱਥੇ ਬੈਠਾ ਗਾ।
ਚੱਲ ਕੋਈ ਨਾ ਪੁੱਤ, ਮੈਂ ਉਹਦਾ ਵੀ ਪਤਾ ਲੈ ਜਾ, ਫਿਰ ਜਾ ਕੇ ਕਰਦੀ ਆ ਕੋਈ ਹੱਲ ਤੇਰੇ ਪੈਸਿਆਂ ਦਾ। ਚੰਗਾ, ਟੈਨਸ਼ਨ ਨਾ ਲੈ ਤੂੰ।
ਚੰਗਾ ਚਾਚੀ। ਬਸ ਇੱਕ ਚਾਚੀ ਹੈ ਜਿਹੜਾ ਦੁੱਖ ਸੁੱਖ ਕਰ ਜਾਂਦੀ ਹੈ, ਇਹੀ ਕੋਈ ਹੱਲ ਕਰੂਗੀ, ਬਾਕੀ ਤਾਂ ਸਾਰਿਆਂ ਨੇ ਜਵਾਬ ਦੇ।
ਓਹੋ, ਕਿਹੜਾ ਆ ਗਿਆ? ਰੁਕ ਜੋ, ਬਾਹਰ ਭੰਨਣਾ। ਦੀਦੀ ਤੁਸੀਂ?
ਹਾਂ ਰਾਣੋ, ਮੈਂ ਤਾਂ ਨਾ ਤੇਰੇ ਕੋਲ ਕੰਮ ਆਈ ਸੀਗੀ।
ਪਤਾ ਹੀ ਹੈ ਮੈਨੂੰ ਤੇਰੇ ਕੰਮਾਂ ਦਾ। ਹਾਂ ਦੀਦੀ, ਕੀ ਕੰਮ ਆਈ ਸੀ?
ਮੈਂ ਤਾਂ ਨਾ ਪੈਸਿਆਂ ਨੂੰ ਪੁੱਛਣ ਆਈ ਸੀ ਵੀ ਜੇ 2 ਲੱਖ ਰੁਪਈਆ ਮਿਲ ਜੇ ਤਾਂ ਮੈਂ ਆਪਦੀ ਮਾਂ ਦਾ ਇਲਾਜ ਕਰਾਉਂਦੀ ਹੋ ਜਾ।
ਆ ਪੈਸਿਆਂ ਨੂੰ ਤਾਂ ਬਾਈ ਵੀ ਆਇਆ ਸੀ, ਅਸੀਂ ਬਾਈ ਨੂੰ ਹੀ ਜਵਾਬ ਦਿੱਤਾ ਸੀ। ਕਿਉਂ ਐਵੇਂ ਗੇੜੇ ਮਾਰ ਮਾਰ ਘਰ ਨੀਵਾਂ ਕੀਤਾ ਤੁਸੀਂ ਸਾਨੂੰ? ਨਾ ਕਚਿਆਈ ਨਾ ਦਿਆ ਕਰੋ। ਹੈ ਨਹੀਂ ਦੀਦੀ ਸਾਡੇ ਕੋਲੇ, ਜੇ ਹੁੰਦੇ ਤਾਂ ਜ਼ਰੂਰ ਦੇ ਦਿੰਦੇ।
ਮੈਨੂੰ ਆਏ ਸੀਗਾ ਵੀ ਚੱਲ ਜ਼ਮੀਨ ਤਾਂ ਸਾਡੇ ਬਰਾਬਰ ਸੀਗੀ, ਵੀ ਤੁਹਾਡਾ ਕਿਹੜਾ ਕੋਈ ਖਰਚਾ, ਤੁਹਾਡੇ ਕੋਲੇ ਤਾਂ ਹੋਣਗੇ। ਮੈਂ ਤਾਂ ਤੇਰੇ ਅੱਗੇ ਮਿੰਨਤੀ ਕਰ ਸਕਦੀ ਹਾਂ, ਹੱਥ ਬਣਾ ਲਾ ਮੈਂ।
ਓਹੋ ਭੈਣੇ, ਤੂੰ ਹੱਥ ਨਾ ਜੋੜ ਮੇਰੇ ਮੂਹਰੇ ਹੱਥ ਨਾ ਜੋੜ, ਤੂੰ ਵੱਡੀ ਆ ਮੇਰੇ ਤੋਂ, ਮੇਰੀ ਗੱਲ ਸੁਣ। ਅਜੇ ਪੈਸੇ ਹੁੰਦੇ ਤਾਂ ਅਸੀਂ ਊਂ ਹੀ ਦੇ ਦੇਣੇ ਸੀ, ਨਾਲੇ ਆਪਦਿਆਂ ਨੂੰ ਕਿਹੜਾ ਕੋਈ ਜਵਾਬ ਦਿੰਦਾ ਹੁੰਦਾਗਾ। ਭੈਣ ਬਣ ਕੇ ਤੈਨੂੰ ਊਂ ਹੀ ਲੱਗਦਾ ਵੀ ਖਰਚੇ ਨਹੀਂ, ਹੱਥ ਨਾ ਜੋੜ, ਪਹਿਲਾਂ ਹੱਥ ਥੱਲੇ ਕਰ। ਬਥੇਰੇ ਖਰਚੇ ਆ ਤੈਨੂੰ ਪਤਾ ਮੁੰਡਾ ਵੀ ਪ੍ਰਾਈਵੇਟ ਸਕੂਲ 'ਚ ਪੜ੍ਹਦਾਗਾ, ਦਵਾਈਆਂ ਬੂਟੀਆਂ ਤੇ ਵੀ ਲੱਗ ਜਾਂਦੇ ਆ, ਖਰਚੇ ਤਾਂ ਮੁੱਕਦੇ ਹੀ ਨਹੀਂ।
ਬਸ ਮੈਂ ਤਾਂ ਤੈਨੂੰ ਆਈਂ ਕਹਿੰਦੀ ਆ, ਜੇ ਮਾੜਾ ਮੋਟਾ ਕੋਈ ਜ਼ਮੀਨ ਸੱਲਾ ਲਗਾਉਣਾ ਉਹ ਵੀ ਲਿਖਾ ਲਓ, ਪਰ ਸਾਨੂੰ ਪੈਸੇ ਦੇ ਦਿਓ, ਮੇਰੀ ਮਾਂ ਠੀਕ ਹੋ ਜੇ, ਮੈਨੂੰ ਮੇਰੀ ਮਾਂ ਦੀ ਬਹੁਤ ਲੋੜ ਆ।
ਨਾ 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 ਭੈਣੇ, ਭਲਾ ਅਸੀਂ ਜ਼ਮੀਨ ਲੈਂਦੇ ਸੋਹਣੇ ਲੱਗਦੇ ਆ? ਜੇ ਪੈਸੇ ਹੁੰਦੇ ਤਾਂ ਜ਼ਮੀਨ ਤੋਂ ਬਿਨਾਂ ਹੀ ਦੇ ਦਿੰਦੇ ਤੁਹਾਨੂੰ।
ਪੁੱਛ ਲੈਂਦੇ ਬਾਈ ਨੂੰ, ਪੁੱਛ ਲੈਂਦੇ।
ਆ ਬਾਈ ਸਿਕੰਦਰ ਆਪ ਹੀ ਪੁੱਛ ਕੇ ਗਿਆ ਸੀ, ਉਹ ਵੀ ਇੱਥੇ ਬਾਹਰ ਹੀ ਗਏ ਆ ਕਿਤੇ।
ਘਰੇ ਨਹੀਂ ਹੈਗਾ ਬਾਈ?
ਨਾ, ਘਰੇ ਨਹੀਂ ਹੈਗਾ।
ਚੱਲ ਫੇਰ ਵੀ ਦੇਖ ਲਿਓ ਜੇ ਹੋਏ ਤਾਂ। ਚੱਲ ਨਾ 2 ਲੱਖ, 50,000 ਲੱਖ ਦਾ ਹੀ ਹੱਲ ਕਰ ਦਿਓ ਜੇ ਹੋ ਸਕਿਆ ਤਾਂ।
ਚੱਲ ਕੋਈ ਨਹੀਂ ਭੈਣੇ, ਦੇਖ ਲਾਂਗੇ। ਖਹਿੜਾ ਹੀ ਨਹੀਂ ਛੱਡਦੇ, ਇੱਕ ਵਾਰੀ ਕਿਹਾ ਵੀ ਉਹ ਜੋ 20 ਵਾਰੀ। ਚੱਲ ਕੋਈ ਨਹੀਂ ਭੈਣੇ।
ਕੀ ਕੁਛ ਕਿਹਾ ਸੀ?
ਨਾ ਨਾ, ਮੈਂ ਤਾਂ ਕੀ ਕਹਿਣਾ, ਮੈਂ ਤਾਂ ਹੀ ਕਹਿੰਦੀ ਸੀ ਵੀ ਵਿਚਾਰੇ ਔਖੇ ਆ ਰੱਬਾ, ਸੁਣ ਇਹਨਾਂ ਦੀ ਵਿਚਾਰਿਆਂ ਦੀ ਕਿਤੋਂ ਹੱਲ ਹੋ ਜੇ। ਕੋਈ ਨਹੀਂ ਭੈਣੇ, ਆ ਕਿਸੇ ਹੋਰ ਤੋਂ ਪੁੱਛ ਲਾਂਗੇ, ਸਾਡੇ ਕੋਲੇ ਤਾਂ ਹੈ ਨਹੀਂਗੇ। ਬਾਕੀ ਚਲੋ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਤੂੰ ਜਾ ਹੁਣ, ਠੀਕ ਆ?
ਚੱਲ ਦੇਖ ਲਾ, ਦੇਖ ਲਾ ਰਾਣੋ, ਜੇ ਹੁੰਦਾ ਹੋਇਆ ਹੱਲ ਤਾਂ ਜ਼ਰੂਰ ਕਰਿਓ ਭੈਣੇ।
ਹਾਂ ਭੈਣੇ, ਕੋਈ ਨਹੀਂ, ਅਸੀਂ ਆਪ ਹੀ ਆ ਜਾਂਗੇ। ਆ ਤੁਸੀਂ ਵਾਰ-ਵਾਰ ਗੇੜੇ ਨਾ ਮਾਰੋ, ਠੀਕ ਹੈ?
ਚੱਲ ਠੀਕ ਆ।
ਲੈ ਆ ਜਾਂਦੇ ਆ ਮੂੰਹ ਚੱਕ ਕੇ, ਆ ਗੇੜੇ ਮਾਰ ਮਾਰ ਕੇ ਘਰ ਨੀਵਾਂ ਕਰਤਾ। ਆ ਪਹਿਲਾਂ ਉਹ ਆ ਗਿਆ ਮੂੰਹ ਚੱਕ ਕੇ, ਆ ਹੁਣ ਇਹ ਆ ਗਈ ਆ। ਇਹਨਾਂ ਨੂੰ ਤਾਂ ਸ਼ਰਮ ਹੀ ਨਹੀਂ ਭੋਰਾ। ਆ ਵਾਰ-ਵਾਰ ਜਵਾਬ ਦਿੰਦੇ ਅਸੀਂ ਸੋਹਣੇ ਲੱਗਦੇ ਆ। ਹੁਣ ਇੱਕ ਵਾਰੀ ਕਹਿਤਾ ਵੀ ਉਹੇ ਜਿਹਾ, 20 ਵਾਰੀ ਕਿਹਾ ਵੀ ਉਹੇ ਜਿਹਾ, ਮੂੰਹ ਚੱਕ ਕੇ ਆ ਜਾਂਦੀ ਆ। ਮਾਂ ਬਿਮਾਰ ਆ, ਉਦੋਂ ਤਾਂ ਮਾਂ ਦੀ ਜ਼ਮੀਨ ਵੇਚ ਕੇ ਖਾ ਗਈ, ਕਿੱਥੇ ਤਪਾਏ ਆ।
ਨਹੀਂ, ਉਹਦੀ ਮਾਂ ਬਿਮਾਰ ਐ।
ਵੀਰਪਾਲ ਦੀ ਹਨਾ?
ਹਾਂ ਹਾਂ।
ਹਾਂ, ਲੱਗਿਆ ਸੀ ਪਤਾ ਮੈਨੂੰ ਵੀ।
ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਲੋਕਾਂ ਕੋਲੇ ਹੱਥ ਟੱਟਦਾ ਫਿਰਦਾ ਹੈਗਾ ਵੀ ਮੈਨੂੰ ਪੈਸੇ ਦੇ ਦੋ, ਆਏ ਆ ਫਲਾਣਾ। ਜਿਹੜੇ ਚਾਰ ਖੁੱਡ ਨੇ ਆ ਹੋਰ ਹੀ ਲੈ ਜਾਣਗੇ ਲੋਕ ਆਪਣੇ। ਤੈਨੂੰ ਪਤਾ ਵੱਟ ਨਾ ਵੱਟ ਲੱਗਦੀ ਐ। ਨਾਲੇ ਕਹਿੰਦੇ ਹੁੰਦੇ ਨੇ ਸ਼ਰੀਕ ਦੀ ਜ਼ਮੀਨ ਤੇ ਤਾਂ ਉਹੀ ਅੱਖ ਹੁੰਦੀ ਹੈਗੀ।
ਸਹੀ ਗੱਲ ਹੈ ਚਾਚੀ। ਆਹ ਆਪਣੇ ਵਾਲਾ ਕਝੁੱਡੂ ਅੰਸ਼ ਦਾ ਡੈਡੀ, ਇਹਨੂੰ ਮੈਂ ਇਹੀ ਮੱਤ ਦਿੱਤੀ ਸੀ, ਮੈਂ ਕਿਹਾ ਤੂੰ ਵੀ ਸਿਕੰਦਰ ਨੂੰ ਕਹਿ ਦੇ ਜੇ ਲੋੜ ਆ ਤਾਂ ਪੈਸੇ ਇੱਥੋਂ ਲੈ ਲੈ।
ਹੂੰ। ਹਾਂ,
ਆਇਆ ਵੀ ਸੀਗਾ ਉਹ, ਇਹਨੇ ਕਝੁੱਡੂ ਨੇ ਮੋੜਤਾ ਉਹ।
ਤੇ ਫਿਰ ਲੈ, ਮਸਾਂ ਤਾਂ ਮੌਕਾ ਹੱਥ ਆਇਆ ਸੀ, ਤੁਸੀਂ ਤਾਂ ਉਹੀ ਬੌਲੀ ਦੇ ਬੌਲੇ ਰਹਿ ਗਏ।
ਉਹੀ ਗੱਲ ਹੈ ਚਾਚੀ, ਆ ਬੰਦਿਆਂ ਨੂੰ ਵੀ ਨਾ ਸਾਰੀ ਗੱਲ ਸਮਝਾਉਣੀ ਪੈਂਦੀ ਆ, ਆਪਦੇ ਤੇ ਇਹਨਾਂ ਦੇ ਖਾਨੇ 'ਚ ਵੜਦੀ ਨਹੀਂ ਕਿਸੇ ਲੋਟ।
ਸਹੀ ਗੱਲ ਹੈ, ਜਮੀ ਨਹੀਂ ਵੜਦੀ। ਨਹੀਂ, ਮੈਨੂੰ ਲੱਗਦਾ ਸੋਡੇ ਵਾਲ ਤਾਂ ਜਮੀ ਝੁੱਡੂ ਆ।
ਸਹੀ ਗੱਲ ਆ ਚਾਚੀ, ਪੁੱਛਣਾ ਮੈਂ ਹੁਣ ਕੀ ਕੀ ਸਮਝਾਵਾਂ ਇਹਨੂੰ, ਆਪ ਨੂੰ ਚਾਹੀਦਾ।
ਜਦੋਂ ਆਪ ਆਉਂਦਾ ਹੁੰਦਾ ਨਾ ਉਹ, ਤੇ ਤੂੰ ਕਿਹਾ ਕਰ, ਬਾਈ ਦੱਸ ਕੀ ਕੰਮ ਆਇਆ ਹੈਗਾ, ਕੋਈ ਨਾ ਤੂੰ ਮੂਹਰੇ ਹੋ ਜਾ ਕਰ। ਆ ਜਿਹੜੇ ਦੋ ਖੁੱਡ ਨੇ ਹੁਣ ਤਾਂ ਨੌ ਹੋ ਜਾਣਗੇ, ਨਾ ਤੇਰੇ ਮੁੰਡੇ ਦੀ ਜ਼ਿੰਦਗੀ ਬਣ ਜਾਊਗੀ।
ਸਹੀ ਗੱਲ ਆ ਚਾਚੀ। ਆ ਮੈਂ ਤਾਂ ਹੀ ਨਹੀਂ ਬੋਲੀ, ਮੈਂ ਕਿਹਾ ਆਖੂਗਾ ਨਾ ਬੰਦਿਆਂ ਦੀਆਂ ਗੱਲਾਂ 'ਚ ਬੋਲਦੀ ਆ, ਸੁਭਾਅ ਦਾ ਤੈਨੂੰ ਪਤਾ ਹੀ ਆ ਥੋੜਾ ਜਿਹਾ, ਬਸ ਮੈਂ ਤਾਂ ਹੀ ਨਹੀਂ ਬੋਲੀ। ਤੇ ਮੈਂ ਸੁਣੀ ਸੀ ਗੱਲ ਆ ਮੰਗਣ ਤਾਂ ਪੈਸੇ ਹੀ ਆਇਆ ਸੀ।
ਲੈ ਫੇਰ ਮਸਾਂ ਤਾਂ ਮੌਕਾ ਹੱਥ ਆਇਆ ਸੀ, ਨਾਲੇ ਬੋਲਦਾ ਬੋਲੀ ਜਾਣ ਦੇ, ਤੂੰ ਮੂਹਰੇ ਹੋ ਕੇ ਗੱਲ ਕਰਿਆ ਕਰ। ਆ ਬੇਲਾ ਹੱਥੋਂ ਖੁੰਝ ਗਿਆ ਨਾ ਤੇ ਪਿੱਛੋਂ ਬੇਲੇ ਨੂੰ ਪਛਤਾਏਂਗੀ।
ਸਹੀ ਗੱਲ। ਚਾਚੀ, ਮੈਂ ਨਾ ਇਹਨੂੰ ਸਮਝਾਉਂਗੀ। ਆ ਪੈਸੇ ਤਾਂ ਚੱਲ ਇਹਦੇ ਕੋਲ ਹੈ ਨਹੀਂ, ਪਰ ਮੇਰੇ ਖਾਤੇ 'ਚ ਹੈਗੇ ਆ, ਆਪਾਂ ਕਿਹੜਾ ਨਾਲੇ ਇਕੱਠੇ ਦੇਣੇ ਆ, ਆ ਭੋਰ ਭੋਰ ਕੇ ਦੇ ਦਾਂਗੇ।
ਬਸ ਫੇਰ ਆਇਆ ਸੀ ਸਾਡੇ ਵੀ, ਕਹਿੰਦਾ ਚਾਚੀ ਮੈਨੂੰ 50,000 ਰੁਪਇਆ ਚਾਹੀਦਾ।
ਅੱਛਾ। ਅੱਛਾ।
ਹੁਣ ਭਲਾ ਦੀ ਤੈਨੂੰ ਪਤਾ ਹੀ ਆ, ਅਸੀਂ ਤਾਂ ਕੁਛ ਮਕਾਨ ਜਿਹਾ ਬਣਾ ਕੇ ਹਟੇ ਆ ਤੇ ਆ 2 ਕਿੱਲੇ ਨਾਲ ਦੇ ਅਸੀਂ ਤਾਂ ਲੈ ਹੀ ਲਏ ਭੈਣੇ, ਟੱਪਣ ਨੀ ਦਿੱਤੇ।
ਹੂੰ। ਅੱਛਾ।
ਜੇ ਕੋਈ ਇੱਥੇ ਹੋਰ ਆਉਂਦਾ ਐਵੇਂ ਅੱਕ ਲੱਗਦਾ ਹੈ, ਕੀ ਪਤਾ ਅਗਲਾ ਕਹੇ ਜਾ ਹੋਊਗਾ ਕਹੇ ਜਾ ਨਾ ਹੋਊਗਾ।
ਸਹੀ ਗੱਲ ਆ। ਸਹੀ ਗੱਲ ਆ। ਪਰ ਚਾਚੀ, ਗੱਲ ਨਾ ਐ ਆ, ਹੁਣ ਅਸੀਂ ਇਹ ਜ਼ਮੀਨ ਲੈਂਦੇ ਸਿੱਧੀ ਚੰਗੇ ਨਹੀਂ ਲੱਗਦੇ ਨਾ, ਲੋਕ ਆਖਣਗੇ ਪਤਾ ਨਹੀਂ ਸ਼ਰੀਕਾਂ ਦੀ ਅੱਖ ਆ ਜ਼ਮੀਨ ਤੇ, ਤੇ ਜੇ ਤੂੰ ਵਿੱਚ ਪੈ ਜੀ ਤਾਂ ਬਾਹਲੀ ਸੋਹਣੀ ਗੱਲ ਆ।
ਲੈ ਨਹੀਂ, ਮੈਂ ਤੈਨੂੰ ਇਹੀ ਸਮਝਾਉਣ ਆਈ ਆ, ਮੈਨੂੰ ਤੂੰ ਤਾਂ ਸਮਝਦਾਰ ਲੱਗਦੀ ਹੈਗੀ।
ਹਾਂ ਚਾਚੀ, ਮੈਂ ਤਾਂ ਬਥੇਰੀ ਸਮਝਦਾਰ ਆ, ਇਹੀ ਨਹੀਂ ਕੁਛ ਸਮਝਦਾ।
ਬਸ ਫਿਰ ਤੇਰਾ ਇੱਕ ਜਵਾਕ ਤਾਂ ਹੈਗਾ ਆ, ਜਿਹੜੇ 10 ਕਿੱਲੇ ਜ਼ਮੀਨ ਦੇ ਨੇ, ਹੌਲੀ ਹੌਲੀ ਕਿਤੇ ਕਿੱਲਾ ਕਰਵਾ ਲਿਆ ਨਾ, ਕਿਤੇ 2 ਕਿੱਲੇ ਕਰਵਾ ਲਏ, ਮੈਂ ਤੈਂ ਕਿਹੜਾ ਇਕੱਠੀ ਰਕਮ ਦੇਣੀ ਆ, ਆ ਕਿਤੇ 10 ਦੇਤਾ ਕਿਤੇ 20 ਦੇਤਾ।
ਉਹੀ ਤਾਂ ਗੱਲ ਮੈਂ ਕਹਿੰਦੀ ਆ ਚਾਚੀ, ਮੈਂ ਨਾ ਇਹਨੂੰ ਸਮਝਾਉਣੀ ਆ ਹੁਣ, ਪਤਾ ਨਹੀਂ ਮੰਨੂਗਾ ਕਿ ਨਹੀਂ, ਪਰ ਐਂ ਆ ਨਾਲ ਲੱਗਵੀਂ ਜ਼ਮੀਨ ਆ, ਆਹ ਲੋਕ ਤਾਂ ਭਾਲਦੇ ਆ।
ਇਹ ਤਾਂ ਹੈ, ਨਾਲੇ ਐਵੇਂ ਜੇ ਕੋਈ ਇੱਥੇ ਹੋਰ ਆ ਗਿਆ ਤੁਹਾਨੂੰ ਅੱਕ ਲੱਗੂਗਾ ਹੈ, ਕੀ ਪਤਾ ਅਗਲਾ ਕਹੇ ਜਿਹਾ ਹੋਊਗਾ ਕਹੇ ਜਿਹਾ ਨਾ, ਹਨਾ।
ਸਹੀ ਗੱਲ ਆ। ਸਹੀ ਗੱਲ ਆ ਚਾਚੀ। ਚੱਲ।
ਮੈਂ ਤਾਂ ਸਾਡੇ ਨਾਲ ਲੱਗਦੀ ਹੋਵੇ ਮੈਂ ਤਾਂ ਜਮਾਂ ਨਾ ਜਾਣ ਦੇਵਾਂ ਭੈਣੇ, ਮੈਂ ਤਾਂ ਚਾਹੇ ਵਿਆਜ ਤੇ ਚੱਕ ਕੇ ਕਿਉਂ ਨਾ ਪੈਸੇ ਦੇਣੇ ਪੈ ਜਾਣ ਤਾਂ ਵੀ ਲੈਣਾ।
ਸਹੀ ਗੱਲ ਆ ਚਾਚੀ, ਪਰ ਨਾ ਤੂੰ ਐਂ ਕਰੀ, ਜੇ ਹੁਣ ਸਿਕੰਦਰ ਆਇਆ ਤੇਰੇ ਕੋਲੇ, ਕੇਰਾਂ ਤਾਂ ਤੂੰ ਹਾਂ ਹੀ ਕਹੀਂ ਵੀ ਲੈ ਲਾਂਗੇ ਜ਼ਮੀਨ, ਬਾਕੀ ਗੱਲਾਂ ਗੱਲਾਂ 'ਚ ਕਹਿ ਦੀ ਵੀ ਭਾਈ ਚਾਹੇ ਆਪ ਲੱਗੇ ਤੇ ਚਾਹੇ ਕਿਸੇ ਨੂੰ ਦਵਾਗੇ, ਤੁਹਾਨੂੰ ਪੈਸੇ ਮਿਲ ਜਾਣਗੇ।
ਕੋਈ ਨਾ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਤਾਂ ਬਥੇਰਾ ਕਹਿ ਦੂੰਗੀ, ਤੂੰ ਐਵੇਂ ਨਾ ਫਿਕਰ ਕਰਿਆ ਕਰ, ਮੈਂ ਤਾਂ ਤੁਹਾਡਾ ਭਲਾ ਚਾਹੁੰਦੀ ਆ। ਨਾਲੇ ਤੈਨੂੰ ਪਤਾ ਹੈ, ਆਪਣੇ ਨਾਲ ਕਿੰਨੀਆਂ ਕਰੀਆਂ ਸੀ ਇਹਨਾਂ ਦੀ ਬੁੜੀ ਨੇ। ਹੈਂ, ਮੇਰੇ ਤਾਂ ਬੇਲਾ ਉਹ ਬੇਲਾ ਯਾਦ ਆਉਂਦਾ ਹੈ।
ਸਹੀ ਗੱਲ ਆ ਚਾਚੀ।
ਮੇਰੇ ਤਾਂ ਜਿੱਦੇ ਗੱਲ ਯਾਦ ਆ ਜਾਂਦੀ ਨਾ, ਮੈਂ ਤਾਂ ਇੰਨਾ ਇੰਨਾ ਰੋਨੀ ਅੰਦਰ ਬਹਿ ਕੇ, ਮੈਂ ਕਿਹਾ ਅੱਜ ਵੇਲਾ ਮੌਕਾ ਹੈਗਾ ਹੈ, ਇਹ ਮੌਕਾ ਖਿਆਉਣਾ ਨਹੀਂ ਚਾਹੀਦਾ ਕਿਤੇ ਵੀ।
ਸਹੀ ਗੱਲ ਆ ਚਾਚੀ, ਕਹਿੰਦੇ ਹੁੰਦੇ ਨਾ ਆ ਕਰਦਾ ਤਾਂ ਮਾਂ ਪਿਓ ਆ ਤੇ ਭਰਦੇ ਜਵਾਕ ਆ। ਆਹ ਦੇਖ ਲਾ ਹੁਣ ਉਹਦਾ ਟੇਂਗਰਾ ਭਰੀ ਜਾਂਦਾ ਗਾ।
ਸਹੀ। ਹਾਂ, ਹੁਣ ਦੇਖ ਲੈ ਉਹੀ ਗੱਲ, ਕੁਛ ਨਹੀਂ ਰਿਹਾ ਕੋਲੇ, ਜ਼ਮੀਨ ਉਹ ਵਿਕ ਜੂਗੀ, ਘਰ ਬਾਰ ਵੀ ਮੈਨੂੰ ਲੱਗਦਾ ਗਹਿਣੇ ਤੇ ਟਿਕ ਜੂਗਾ ਹੁਣ, ਇਹ ਨਾ ਤੂੰ ਕਹਿ।
ਚਾਚੀ, ਊਂ ਤਾਂ ਜੇ ਟਿਕ ਜੇ ਤਾਂ ਵਧੀਆ ਗੱਲ, ਉਹ ਵੀ ਆਪਾਂ ਲੈ ਲਾਂਗੇ, ਸੁੱਖ ਨਾਲ ਵਧੀਆ ਜ਼ਮੀਨ ਆ, ਊਂ ਪੈਸੇ ਖਾਤਿਆਂ 'ਚ ਰੱਖ ਕੇ ਕੀ ਕਰਨੇ, ਆਪਾਂ ਘਰ ਤਾਂ ਸਾਂਝਾ ਲੈ ਲਾਂਗੇ।
ਕੀ ਕਰਨੇ ਨੇ? ਮੈਂ ਤੈਨੂੰ ਐ ਕਹਿੰਦੀ ਆ, ਘਰ ਆਪਾਂ ਲੈ ਕੇ ਸਾਂਝਾ ਕਿਰਾਏ ਤੇ ਚਾੜ ਦਿਆ ਕਰਾਂਗੇ, ਉਹੀ ਕਿਰਾਇਆ ਆਇਆ ਕਰੂਗਾ। ਨਾਲੇ ਸੱਚ ਇਹਦੀ ਮਾਂ ਨੇ ਤਾਂ ਭੈਣੇ ਉਹ ਦੂਜਾ ਦੱਸਿਆਗਾ।
ਸਹੀ ਗੱਲ ਆ। ਆ
ਹਾਂ, ਉਹ ਬੰਦਾ ਕਿੱਥੇ ਬਚਦਾ, ਇਹਨੂੰ ਲਾਈ ਜਾਣ ਦੇ ਪੈਸੇ।
ਫੇਰ ਨੀ ਬਚਦੀ।
ਹਾਂ, ਕਰਜ਼ਾਊ ਤਾਂ ਹੋ ਜਾਊਗਾ।
ਸਹੀ ਗੱਲ ਆ। ਨਾਲੇ ਦੂਜੀ ਦੂਜੀ ਬਿਮਾਰੀ ਵਾਲਾ ਨਹੀਂ ਬਚਦਾ, ਡਾਕਟਰ ਪੈਸੇ ਖਾ ਜਾਣਗੇ, ਪਰ ਆਪਾਂ ਨੂੰ ਕੀ ਆ, ਖਾਈ ਜਾਣਗੇ।
ਹਾਂ, ਕੀ ਹੈ, ਆਪਾਂ ਨੇ ਕੀ ਲੈਣਾ ਹੈਗਾ, ਆਪਾਂ ਨੂੰ ਤਾਂ ਮਸਾਂ ਮੌਕਾ ਮਿਲਿਆ। ਕਿਹੜਾ ਜ਼ਮੀਨ ਹੈ ਪੁੱਤ।
ਚੰਗੀ ਹੈਗਾ।
ਕੋਈ ਨਾ, ਮੈਂ ਜਾਨੀ ਆ, ਮੈਂ ਕਰਦੀ ਆ ਤੇਰਾ ਕੋਈ ਪ੍ਰਬੰਧ, ਠੀਕ ਹੈ?
ਠੀਕ ਹੈ ਚਾਚੀ।
ਆਹੋ, ਧਿਆਨ ਰੱਖੀ ਆਦੀ ਮਾਂ ਦਾ।
ਚੰਗਾ, ਦੇਖ ਲਾ, ਜਿਹੜਾ ਕੋਈ ਜੀ ਆ ਪੈਰਾਂ ਨੂੰ ਵਾਹੁੰਦਾ ਆ। ਚਾਚੀ ਵੀ ਗੱਲਾਂ ਗੱਲਾਂ 'ਚ ਇੰਨਾ ਕੁਛ ਸੁਣਾ ਗਈ, ਨਾਲੇ ਜ਼ਮੀਨ ਦੀ ਗੱਲ ਕਰ ਗਈ ਵੀ ਊਂ ਕਿਹੜਾ ਭਾਈ 2 ਲੱਖ ਰੁਪਈਆ ਦਿੰਦਾ, ਜ਼ਮੀਨ ਤਾਂ ਧਰਨੀ ਪਊ। ਪਰ ਮੈਨੂੰ ਆਪਦੀ ਮਾਂ ਦੀ ਖਾਤਰ ਕੁਛ ਮਰਜ਼ੀ ਕਰਨਾ ਪਵੇ, ਚਾਹੇ ਜ਼ਮੀਨ ਵੀ ਧਰਨੀ ਪਵੇ, ਮੈਂ ਉਹ ਵੀ ਧਰ ਦੂੰਗੀ।
ਕੀ ਕਰੀ ਜਾਂਦੇ ਆ ਤੁਸੀਂ?
ਫੋਨ ਦੇਖਿਆ ਮੈਂ।
ਓਹੋ, ਆ ਸਾਰਾ ਦਿਨ ਫੋਨ ਹੀ ਦੇਖਦਾ ਰਹਿਣਾ। ਫੋਨ ਰੱਖ, ਤੂੰ ਮੇਰੀ ਗੱਲ ਸੁਣ ਪਹਿਲਾਂ।
ਹੂੰ।
ਆ ਚਾਚੀ ਆਈ ਸੀ ਮੇਰੇ ਕੋਲੇ।
ਅੱਛਾ, ਕਿਵੇਂ ਆਈ ਸੀ?
ਉਹੀ ਗੱਲ ਆ, ਆਪਣੇ ਵਾਲਾ ਤੜਕੇ ਆਏ ਸੀ ਤੇਰੇ ਕੋਲੇ ਸਿਕੰਦਰ, ਜਿਹੜੀ ਗੱਲ ਤੈਨੂੰ ਕਹਿੰਦਾ ਸੀਗਾ ਪੈਸਿਆਂ ਬਾਰੇ, ਉਹੀ ਗੱਲ ਚਾਚੀ ਕਹਿੰਦੀ ਸੀ।
ਹੂੰ।
ਆ ਮੈਨੂੰ ਤਾਂ ਚਾਚੀ ਨੇ ਸਮਝਾਇਆ, ਕਹਿੰਦੀ ਨਾਲ ਲੱਗਮੀ ਜ਼ਮੀਨ ਆ ਤੁਹਾਡੀ, ਤੁਸੀਂ ਕਮਲੇ ਹੋਏ ਆ, ਤੁਸੀਂ ਲੈ ਲਓ ਜ਼ਮੀਨ।
ਹੂੰ। ਉਹ ਤੂੰ ਬਹਿ ਜਾ, ਕਿਉਂ ਕਮਲੀ ਹੋਈ ਆ? ਐਂ ਸ਼ਰੀਕਾਂ ਦੀ ਜ਼ਮੀਨ ਥੋੜਾ ਲੈਤੀ ਜਾਂਦੀ ਹੁੰਦੀ ਐ, ਲੋਕ ਕੀ ਕਹਿਣਗੇ?
ਲੈ ਆਖੇ ਲੋਕ ਕੀ ਕਹਿਣਗੇ, ਆਪਾਂ ਕੀ ਸਿੱਧੀ ਜ਼ਮੀਨ ਲੈਣੀ ਆ?
ਮਾਰੀ ਜਾਨੀ ਆ। ਤੇ
ਆਪਾਂ ਤਾਂ ਵਿੱਚ ਚਾਚੀ ਨੂੰ ਪਾਵਾਂਗੇ, ਆਪਾਂ ਪਤਾ ਹੀ ਨਹੀਂ ਲੱਗਣ ਦੇਣਾ ਲੋਕਾਂ ਨੂੰ।
ਮੈਂ ਤੈਨੂੰ ਦੱਸਦਾ, ਮੇਰੀ ਗੱਲ ਸੁਣ ਲੈ, ਜੇ ਤੇਰੇ ਕੋਲ 2 ਰੁਪਈਏ ਹੈਗੇ ਆ, ਉਹ ਮਦਦ ਕਰ ਦੇ, ਟਾਈਮ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਤੇ ਕਿਹੜੇ ਵੇਲੇ ਆ ਜੇ।
ਨਾ ਊਂ ਮਦਦ ਨੂੰ ਤੈਨੂੰ ਕੀ ਲੱਗਦਾ ਉਹ ਮੋੜ ਦੇਣਗੇ? ਨੰਗ ਤਾਂ ਹੋਏ ਪਏ ਆ, ਕਿੱਥੋਂ ਮੋੜਨਗੇ ਪੈਸੇ ਉਹ?
ਕੋਈ ਗੱਲ ਨਹੀਂ, ਨੰਗ ਹੋਏ ਪਏ ਆ, ਫੇਰ ਕੀ ਹੋ ਗਿਆ? ਇਹ ਬਿਮਾਰੀ ਤੇ ਲੱਗ ਗਏ ਪੈਸੇ, ਉਹ ਆਪੇ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਆ।
ਚੰਗੇ।
ਐਂ ਸ਼ਰੀਕਾਂ ਦੀ ਜ਼ਮੀਨ ਲੈਂਦੇ ਸੋਹਣੇ ਲੱਗਦੇ ਆ? ਲੋਕ ਕੀ ਕਹਿਣਗੇ?
ਫੇਰ ਉਹੀ ਗੱਲ ਵਾਰ-ਵਾਰ, ਲੋਕ ਕੀ ਕਹਿਣਗੇ, ਲੋਕ ਆ ਲੋਕਾਂ ਨੂੰ ਗੋਲੀ ਮਾਰ। ਆ ਤੂੰ ਤਾਂ ਜਵਾਕ ਬਾਰੇ ਭੋਰਾ ਨਹੀਂ ਸੋਚਦਾ। ਆ ਜੇ ਮੇਰੇ ਜਵਾਕ ਦੀ ਨਾਲ ਲੱਗਵੀਂ ਜ਼ਮੀਨ ਬਣਦੀ ਆ ਤੇ ਇਹ ਚ ਤੈਨੂੰ ਕੀ ਮਾੜਾ ਗਾ? ਆਪਣਾ ਤਾਂ ਫਾਇਦਾ ਹੀ ਆ, ਨਾਲ ਲੱਗਵੀਂ ਜ਼ਮੀਨ ਕਿਤੇ ਧਰੀ ਪਈ ਆ।
ਕੋਈ ਨਾਲ ਲੱਗਦੀ ਜ਼ਮੀਨ ਤਾਂ ਮੈਂ ਸਮਝਦਾ ਗੱਲ, ਐਂ ਫਿਰ ਆਪਾਂ ਕਿਵੇਂ ਲਵਾਂਗੇ? ਤੇਰੇ ਕੋਲ ਰੁਪਈਏ ਹੈਗੇ ਆ?
ਮੈਂ ਤੈਨੂੰ ਦੱਸੀ ਤਾਂ ਜਾਨੀ।
ਪਹਿਲਾਂ ਇੰਨੇ ਰੁਪਈਆਂ ਦੀ ਆ ਵੀ ਜ਼ਮੀਨ, ਇੰਨੇ ਪੈਸੇ ਕਿੱਥੇ ਆਪਣੇ ਕੋਲ?
ਤੂੰ ਮੇਰੀ ਗੱਲ ਸੁਣ, ਕਮਲਾ ਨਾ ਹੋ। ਆ ਇੰਨੇ ਰੁਪਈਆਂ ਨੂੰ ਆਪਾਂ ਕਿਉਂ ਉਹਨੂੰ ਇਕੱਠੇ ਪੈਸੇ ਦੇਣੇ ਆ? ਆਪਾਂ ਤਾਂ ਭੋਰ ਭੋਰ ਕੇ ਦੇਵਾਂਗੇ। ਨਾਲੇ ਉਹਦੀ ਸੱਸ ਨੂੰ ਦੂਜੀ ਬਿਮਾਰੀ ਆ, ਆ ਜਿਵੇਂ ਜਿਵੇਂ ਪੈਸੇ ਦੇਵਾਂਗੇ ਆ ਕੋਈ ਇੱਕ ਅੱਧੀ ਵਾਰ ਲਿਜਾਣਗੇ, ਉਹਨੂੰ ਦੂਜਾ ਆਇਆਗਾ, ਆ ਮਰ ਜੂਗੀ, ਬਾਅਦ ਚ ਉਹਦੇ ਚ ਉਲਝ ਜਾਣਗੇ, ਮੁੜ ਕੇ ਕਿਹੜੇ ਪੈਸੇ? ਨਾ ਆਪਾਂ ਕੀ ਸਾਰੇ ਦੇਣੇ ਆ? ਐਂ ਗੱਲਾਂ ਕਰਦਾ ਤੂੰ ਤਾਂ ਬਾਹਲਾ ਭੋਲਾ ਗਾ।
ਨਹੀਂ, ਫਿਰ ਆਪਾਂ ਐਂ ਪੈਸੇ ਵੀ ਨਹੀਂ ਦੇ ਸਕਦੇ ਸਿੱਧੇ, ਐਂ ਅਗਲੇ ਤੋਂ ਕਿਵੇਂ ਕਵਾਂਗੇ ਸਾਨੂੰ ਜ਼ਮੀਨ ਦੇ ਦੇ, ਅਗਲੇ ਨੂੰ ਕਵਾਂਗੇ।
ਆਪਾਂ ਤਾਂ ਕੁਛ ਨਹੀਂ ਕਹਿਣਾ, ਆ ਤੇਰੇ ਨੀ ਖਾਨੇ 'ਚ ਵੜਦੀ, ਮੈਂ ਆਪੇ ਕਰ ਲੂੰ ਗੱਲ ਹਿਸਾਬ 'ਚ। ਬਸ ਤੂੰ ਹਾਂ ਕਰ ਦੇ ਕੇ ਨਾ, ਠੀਕ ਆ ਨਾ? ਚਾਚੀ ਨੂੰ ਪਾਉ ਮੈਂ ਵਿੱਚ।
ਚੱਲ ਦੇਖ ਲਾ ਕਿਵੇਂ ਹੁੰਦਾ, ਕਰ ਲਾ ਗੱਲ ਕਰ, ਗਲਤ ਹੈ ਗੱਲ, ਐਂ ਨਹੀਂ ਕਰੀਦਾ ਹੁੰਦਾ ਕਿਸੇ ਨਾਲ।
ਉਹ ਇੰਨਾ ਚੰਗਾ ਨਹੀਂ ਬਣੀਦਾ ਹੁੰਦਾ, ਚੰਗਾ ਬਣ ਕੇ ਆਪਾਂ ਪਹਿਲਾਂ ਕੀ ਕੱਢ ਲਿਆ ਆ? ਹੁਣ ਰੱਬ ਨੇ ਰੰਗ ਲਾਏ ਆ। ਆ ਪਹਿਲਾਂ ਆਪਾਂ ਵੀ ਤਾਂ ਗਰੀਬ ਸੀ, ਆਪਣੀ ਕਿਹਨੇ ਮਦਦ ਕਰੀ ਸੀ? ਆਪਾਂ ਵੀ ਤਾਂ ਆਪ ਮਿਹਨਤ ਕਰਕੇ ਬਣਾਇਆ ਸਾਰਾ ਕੁਛ, ਤੇ ਨਾਲੇ ਆਪਾਂ ਕਿਹੜਾ ਖੋਹਣੇ ਆ? ਆਪਾਂ ਤਾਂ ਪੈਸੇ ਦੇਵਾਂਗੇ।
ਚੱਲ ਦੇਖ ਲੈ ਫਿਰ, ਕਰ ਲਾ ਗੱਲ ਕਿਵੇਂ ਹੁੰਦੀ ਹੈ, ਚਾਚੀ ਨੂੰ ਪੁੱਛ ਲੈ।
ਤੇਰੇ ਕੰਨੋਂ ਹਾਂ ਸਮਝਾਂ ਮੈਂ।
ਆਹੋ ਦੇ ਦੂੰਗਾ, ਕੋਈ ਗੱਲ ਨਹੀਂ, ਪਰ ਮੇਰੇ ਕੋਲ ਇਕੱਠੇ ਕੁੱਠੇ ਪੈਸੇ ਹੈ ਨਹੀਂਗੇ। ਤੇ ਨਾ ਮੈਂ ਸਿੱਧਾ ਉਹਨੂੰ ਕਹਾਂ ਵੀ ਮੈਨੂੰ ਜ਼ਮੀਨ ਦੇ ਦੇ, ਪੈਸੇ ਲੈ ਲਾ, ਤੂੰ ਵਿੱਚ ਦੇਖ ਲੈ ਕਿਵੇਂ ਕਰੇਂਗੀ।
ਓਹੋ, ਤੇਰੀਆਂ ਤਾਂ ਉਹੀ ਗੱਲਾਂ। ਤੂੰ ਪੈਸੇ ਵੀ ਨਹੀਂ ਇਕੱਠੇ ਦੇਣੇ, ਕੁਛ ਨਹੀਂ ਕਰਨਾ, ਮੈਂ ਆਪੇ ਸਾਂਭ ਲਊ। ਦੇਈ ਖੜੀ ਆ ਉਹਨਾਂ ਨੂੰ ਪੈਸੇ ਇਕੱਠੇ, ਮੈਂ ਭੋਰ ਭੋਰ ਕੇ ਦੇਊਂਗੀ। ਚੰਗਾ ਚੱਲ।
ਕੋਈ ਨੀ ਦੇਖ ਲਾ।
ਮੈਂ ਚਾਚੀ ਨੂੰ ਜਦੋਂ ਫੇਰ ਆਈ ਨਾ, ਹੁਣ ਮੈਂ ਚਾਚੀ ਨੂੰ ਕਰਦਾ ਹਾਂ, ਮੁੜ ਕੇ ਮੁੱਕਰ ਨਾ ਜਾਈ।
ਉਹ ਕਰ ਲਾ ਗੱਲ, ਕਰ ਲਾ, ਕੀ ਕਿਵੇਂ ਕਰਦੀ ਆ ਦੇਖ ਲਾ।
ਚੱਲ ਚੰਗਾ, ਆਹ ਰੋਟੀ ਰੂਟੀ ਖਾ ਲਈ ਸੀ ਕਿ ਫੜਾਵਾਂ?
ਖਾ ਲਈ ਸੀ।
ਪਾਣੀ?
ਬਸ।
ਚਲ ਕੋਈ ਨਹੀਂ, ਦੇਖਦੀ ਆ ਮੈਂ ਕੰਮ ਕਰਦੀ ਆ ਕੋਈ।
ਦੇਖ ਲੈ, ਲੋਕ ਕੀ ਕਹਿਣਗੇ ਮੈਨੂੰ ਵੀ ਜ਼ਮੀਨ ਲੈ ਲਈ ਭਰਾ ਦੀ, ਉਹਦੇ ਪੈਸੇ ਲੱਗਣੇ ਸੀ। ਚਲੋ ਜਿਵੇਂ ਕਰਦੀ ਹੈ ਦੇਖੀ ਜਾਊ, ਆਪਦੇ ਘਰੇ ਤਾਂ ਨਿਕਲੇ ਆਉਣਾ, ਦੇਖਦੇ ਹਾਂ ਕੀ ਬਣਦਾ। ਚਲੋ।
ਕੁੜੇ ਰਾਣੋ।
ਹਾਂ ਚਾਚੀ, ਆ ਜਾ।
ਵਧਾਈਆਂ ਤੈਨੂੰ।
ਲੈ ਵਧਾਈਆਂ ਕਾਹਦੀਆਂ ਵਧਾਈਆਂ ਚਾਚੀ?
ਲੈ ਇੰਨੀ ਅਣਜਾਣ ਕਾਹਤੋਂ ਬਣਦੀ ਐ ਤੂੰ?
ਨਹੀਂ ਚਾਚੀ, ਪਤਾ ਨਹੀਂ ਮੈਨੂੰ ਕਾਹਦੀਆਂ ਤਾਂ ਵੀ।
ਨੀ ਮੈਂ ਸਿਕੰਦਰ ਕੇ ਗਈ ਸੀ ਉਹਦੀ ਸੱਸ ਦਾ ਪਤਾ ਲੈਣ।
ਠੀਕ ਆ?
ਹਾਂ ਠੀਕ ਤਾਂ ਕਾਹਦੀ ਐ, ਹਾਂ ਤਾਂ ਮੰਜੇ 'ਚ ਹੀ ਪਈ ਐ, ਕਾਹਦੀ ਐ, ਤਾਂ ਬਿਮਾਰ ਹੈਗੀ।
ਅੱਛਾ।
ਤੇ ਜਦੋਂ ਮੈਂ ਗਈ ਤੇ ਕਹਿੰਦਾ ਚਾਚੀ ਮੈਨੂੰ ਪੈਸੇ ਦਵਾ। ਮੈਂ ਕਿਹਾ ਭਾਈ ਸਾਰੇ ਜਵਾਬ ਦੇ ਗਏ ਹਨਾ, ਕੋਈ ਨੀ ਹਾਂ ਕਰਦਾ, ਤੈਨੂੰ ਪਤਾ ਖਾਲੀ ਹੱਥ ਤਾਂ ਮੂੰਹ ਨੂੰ ਵੀ ਨੀ ਆਉਂਦਾ ਹੈਗਾ।
ਸਹੀ ਗੱਲ ਆ ਚਾਚੀ, ਆਏ ਸੀ, ਮੈਂ ਵੀ ਜਵਾਬ ਹੀ ਦੇਤਾ ਕੇਰਾਂ ਦਾ।
ਤੇ ਅੱਛਾ,
ਹੋਰ ਮੈਂ ਕਿਹਾ ਪਹਿਲਾਂ ਤਾਂ ਨਹੀਂ ਹਾਂ ਕਰਨੀ, ਵਿੱਚ ਵਿਚਾਲੇ ਬੰਦਾ ਵੀ ਹੋਣਾ ਜ਼ਰੂਰੀ।
ਇਹ ਤਾਂ ਜ਼ਰੂਰੀ ਹੈ। ਤੇ ਫੇਰ ਕਹਿੰਦਾ ਚਾਚੀ ਮੈਂ ਤਾਂ ਜ਼ਮੀਨ ਲਿਖਾ ਦੂੰਗਾ, ਮੈਨੂੰ ਤਾਂ 2 ਲੱਖ ਰੁਪਇਆ ਚਾਹੀਦਾ। ਫਿਰ ਮੈਂ ਕਹਿ ਤਾ, ਮੈਂ ਕਿਹਾ ਲੈ ਕੰਮ ਤਾਂ ਤੇਰਾ ਹੋਇਆ ਸਮਝ।
ਚਾਚੀ ਤੂੰ ਹਾਂ ਵੀ ਕਰਿਆ ਈ ਆ, 2 ਲੱਖ ਰੁਪਈਆ ਭਲਾ ਕਿੱਥੋਂ ਦੇਵਾਂਗੇ?
ਨਹੀਂ ਆਪਾਂ ਨੇ ਕਿਹੜਾ ਇਕੱਠੇ ਦੇਣੇ ਨੇ।
ਮੰਨ ਜੂਗਾ ਉਹ?
ਲੈ ਜਿਹਨੂੰ ਅੱਗੇ ਪੈਸਿਆਂ ਦੀ ਲੋੜ ਹੋਵੇ ਉਹਨੂੰ ਤਾਂ ਚਾਹੇ 10,000 ਮਿਲ ਜੇ ਤਾਂ ਵੀ 2 ਲੱਖ ਵਾਂਗੂ ਲੱਗਦਾ ਹੈਗਾ।
ਪਹਿਲਾਂ ਨਾ ਆਪਾਂ ਥੋੜੇ ਜਿਹੇ ਪੈਸੇ ਦੇਵਾਂਗੇ।
ਮੈਂ ਤੈਨੂੰ ਗੱਲ ਦੱਸਾਂ, ਆਪਾਂ 50,000 ਰੁਪਇਆ ਦੇ ਦਿੰਦੇ ਆਂਗੇ।
50 ਬਾਹਲਾ ਨਹੀਂ?
ਨਹੀਂ 50 ਨਾਲ ਕਿੰਨਾ ਕੁ ਹੈ? ਫਾਰਮ ਉਹ ਵੀ ਕਰਵਾਊਗਾ ਆਪਣੇ ਨਾਂ ਲਿਖ ਲਿਖਿਆ।
ਮੈਂ ਤਾਂ ਕਹਿੰਦੀ ਸੀ ਕੇਰਾ 20 ਕੁ ਦੇ ਦਿੰਦੇ, ਆ ਬੁੜੀ ਨੂੰ ਚੱਕ ਕੇ ਲੈ ਜਾਂਦਾ, ਆਪੇ 4 ਦਿਨਾਂ ਨੂੰ ਮਰ ਜਾਂਦੀ ਤੇ ਆਪੇ ਵਿੱਚ ਵਿਚਾਲੇ ਰਹਿ ਜਾਂਦੇ।
ਨਹੀਂ ਫੇਰ ਵੀ ਤਾਂ ਦੇਣੀ ਪੈਣਗੇ। ਤੂੰ ਕੇਰਾ 50,000 ਦੇ ਕੇ ਫਾਹਾ ਵੱਢ, ਬਾਕੀ ਆਪਾਂ ਬਾਅਦ ਚ ਦੇ ਦਾਂਗੇ।
ਚਲੋ ਕੋਈ ਨਹੀਂ ਚਾਚੀ, ਆ ਜਿਵੇਂ ਤੂੰ ਕਹਿੰਦੀ ਉਵੇਂ ਹੀ ਠੀਕ ਆ, ਨਾਲੇ ਮੈਂ ਕਿਹੜਾ ਭੱਜੀ ਆ ਤੇਰੇ ਤੋਂ।
ਹਾਂ ਆਹੋ, ਨਾਲੇ ਆ ਬਿਆਨਾ ਬੂਨਾ ਜਿਹਾ ਕਹਿੰਦਾ ਮੈਂ ਕਰਵਾ ਦਾਣਾ ਹੈਗਾ।
ਅੱਛਾ।
ਹਾਂ ਤੇ ਤਿਆਰ ਹੋਇਆ ਪਿਆ।
ਚਾਚੀ ਤੂੰ ਦੱਸਿਆ ਤਾਂ ਨਹੀਂ ਵੀ ਜ਼ਮੀਨ ਅਸੀਂ ਲਵਾਂਗੇ ਜਾਂ ਕਿਵੇਂ?
ਲੈ ਹਾਏ ਪਾਗਲ, ਮੈਂ ਭਲਾ ਦੇ ਕਿਉਂ ਦੱਸੂਗੀ, ਨਾ ਜੇ ਪਹਿਲੀ ਫੁੱਟੂ ਤਾਂ ਭੋਰਾ ਮਿਲੂ ਹੀ।
ਹਾਂ ਚਾਚੀ, ਐਂ ਤਾਂ ਤੇ ਵੀਰਪਾਲ ਵੀ ਆਈ ਸੀ, ਮੈਂ ਵੀ ਬਾਹਰ ਚੋਂ ਹੀ ਮੋੜਤੀ।
ਅੱਛਾ
ਦੋਨਾਂ ਜੀਆਂ ਨੇ ਗੇੜੇ ਮਾਰ ਮਾਰ ਘਰ ਨੀਵਾਂ ਕਰਤਾ ਸਾਡਾ ਤਾਂ।
ਲੈ ਆਈਂ ਲੋਟ ਆਉਂਦੇ ਨੇ।
ਜਵਾਬ ਹੀ ਦੇਤਾ ਮੈਂ ਤਾਂ।
ਹਾਂ
ਆ ਮੈਂ ਵੀ ਤੈਨੂੰ ਹੀ ਉਡੀਕਦੀ ਸੀ, ਮੈਂ ਕਿਹਾ ਚਾਚੀ ਨਾਲ ਰਾਇ ਕਰੂੰਗੀ।
ਬਾਲ ਕੋਈ ਅੱਤ ਚੱਕੀ ਹੋਈ ਸੀ ਦੋਨਾਂ ਜੀਆਂ ਨੇ। ਆ ਹੁਣ ਪਤਾ ਲੱਗਦਾ ਜੇ ਜਾਮੇ ਦੇ ਮੇਚਦੇ ਹੋ ਗਏ।
ਸਹੀ ਗੱਲ ਆ, ਸਹੀ ਗੱਲ ਆ। ਚੱਲ ਕੋਈ ਨਹੀਂ ਚਾਚੀ, ਆ ਥੋੜੇ ਘਣੇ ਪੈਸੇ ਤਾਂ ਪਏ ਆ, ਕੁਛ ਮੈਂ ਹੱਲ ਕਰ ਲੂੰਗੀ, ਜ਼ਮੀਨ ਨਹੀਂ ਜਾਣ ਦਿੰਦੇ ਆਪਾਂ।
ਨਹੀਂ ਕੋਈ ਨਾ, ਥੋੜੇ ਘਣੇ ਤੈਨੂੰ ਮੈਂ ਦੇ ਦੂੰਗੀ, ਜਦੋਂ ਤੇਰੇ ਕੋਲੇ ਹੋਏ ਤੂੰ ਮੈਨੂੰ ਫੇਰ ਦੇ ਦੀ।
ਸਹੀ ਗੱਲ ਆ ਚਾਚੀ ਤੇਰੀ ਇਹ ਵੀ।
ਹਾਂ ਤੇ ਨਾਲੇ ਤੁਹਾਡੇ ਵਾਲਾ ਕੀ ਕਹਿੰਦਾ?
ਆ ਪਹਿਲਾਂ ਤਾਂ ਮੰਨਦਾ ਨਹੀਂ ਸੀ, ਕਹਿੰਦਾ ਆਪਦੇ ਆ, ਐਂ ਕਿਉਂ ਕਰਨਾ, ਵਕਤ ਪਿਆ ਉਹਨਾਂ ਦੇ ਤੇ ਵਕਤ ਨੂੰ ਕੀ ਆ। ਮੈਂ ਕਿਹਾ ਆਪਾਂ ਕਿਹੜਾ ਕੋਈ ਫ੍ਰੀ 'ਚ ਜ਼ਮੀਨ ਰੱਖਦੇ ਆ।
ਫ੍ਰੀ ਚ ਲਿਆਉਣੀ ਆ ਬੇ, ਥੱਬਾ ਪੈਸਿਆਂ ਦਾ ਦਵਾਂਗੇ ਕਹਿ।
ਮਸਾਂ ਸਮਝਾਇਆ ਚਾਚੀ, ਮਸਾਂ ਸਮਝਾਇਆ ਮੈਂ, ਮਸਾਂ ਉਹਦੇ ਖਾਨੇ 'ਚ ਵਾੜੀ ਆ। ਤੈਨੂੰ ਪਤਾ ਸੁਣ ਵੀ ਨਾ ਲਵੇ ਫਿਰ ਮੇਰੇ ਨਾਲ ਲੜੂ। ਆ ਬਾਹਲਾ ਹੀ ਹੇਜ ਮਾਰਦਾ ਇਹਨੂੰ ਤਾਂ ਆਪਦਿਆਂ।
ਨਹੀਂ ਪੁੱਛਣਾ, ਪਤਾ ਨਹੀਂ ਕੀ ਘੋਲ ਕੇ ਇਹਦੇ ਸਿਰ ਚ ਪਾਇਆ ਸੀ ਇਹਨਾਂ ਨੇ। ਉਹਨਾਂ ਦੇ ਮਗਰੇ ਫਿਰਦਾ ਰਹਿੰਦਾ ਸੀ।
ਉਹੀ ਤਾਂ ਗੱਲ।
ਉਹ ਇੱਕ ਗੱਲੋਂ ਐ ਠੀਕ ਹੈ, ਜਿੱਦੇ ਦੀ ਉਹਦੀ ਮਾਂ ਢਿੱਲੀ ਹੋਈ ਹੈ, ਗਿਆ ਨਹੀਂ ਪਤਾ ਲੈਣ, ਇੰਨੀ ਅਣਖ ਰਹੀ ਇਹਦੇ ਚ।
ਹਾਂ, ਕਹਿੰਦਾ ਸੀ ਚਾਚੀ ਮੈਨੂੰ ਆ ਮੈਂ ਹੀ ਨਹੀਂ ਜਾਣ ਦਿੱਤਾ।
ਹਾਂ,
ਮਹਾ ਕੋਈ ਨਹੀਂ, ਕਿੱਧਰੇ ਨਹੀਂ ਮਰਦੀ, ਹੋ ਜੂਗੀ ਠੀਕ।
ਨਹੀਂ ਵਧੀਆ ਰਹੀ ਜਿਹਦੀ ਜਾਣ ਨਹੀਂ ਦਿੱਤਾ, ਐਵੇਂ ਉੱਥੇ ਹੋਰ ਤੇ ਜਾਲਾ ਦੇ ਚੱਕ ਕੇ ਪੈਸੇ ਫੜਾ ਦਾ ਆ, ਨਾ ਜ਼ਮੀਨ ਹੱਥੋਂ ਜਾਂਦੀ ਨਾਲੇ ਪੈਸੇ ਜਾਂਦੇ।
ਨਾਲ ਚਾਚੀ ਐਡਾ ਕੁ ਝੁੱਡੂ ਆ ਇਹ ਤਾਂ, ਹਾਂ ਹੀ ਕਰਿਆ ਆਉਂਦਾ ਪੈਸਿਆਂ ਨੂੰ ਕਢਾ ਕੇ ਦਿੰਦਾ, ਸਾਡੇ ਘਰੇ ਕਲੇਸ਼ ਪੈਂਦਾ ਐਵੇਂ।
ਤਾਂ ਮੈਂ ਤੈਨੂੰ ਕਹਿੰਨੀ ਐ, ਨਾਲੇ ਤੂੰ ਇਹਦੇ ਖਾਤੇ ਖੂਤੇ 'ਚ ਪੈਸੇ ਨਾ ਰੱਖਿਆ ਕਰ, ਆਪਦੇ ਕੋਲੇ ਰੱਖਿਆ ਕਰ।
ਨਾ ਚਾਚੀ, ਪੈਸੇ ਤਾਂ ਮੇਰੇ ਕੋਲ ਹੀ ਹੁੰਦੇ ਆ।
ਬਸ ਫਿਰ। ਨਹੀਂ ਲੈ ਚੰਗਾ, ਮੈਂ ਤਾਂ ਜਾਨੀ ਆ ਭੈਣੇ, ਮੇਰੇ ਤਾਂ ਸਾਰੇ ਕੰਮ ਪਏ ਨੇ। ਮੈਂ ਕਿਹਾ ਮੈਂ ਖੁਸ਼ਖਬਰੀ ਦੇਵਾਂ ਰਾਣੋ ਨੂੰ।
ਚੱਲ ਚੰਗਾ ਹੋ ਗਿਆ ਚਾਚੀ, ਆ ਤਾਂ ਬਾਹਲੀ ਵਧੀਆ ਖੁਸ਼ਖਬਰੀ ਹੈ।
ਹਾਂ, ਹੋਰ
ਚਲੋ ਕੋਈ ਨਹੀਂ ਚਾਚੀ, ਮੈਂ ਵੀ ਪਾਣੀ ਪੂਣੀ ਪੀਣਾ ਕੁਛ?
ਨਾ ਨਾ, ਬਸ ਮੈਂ ਤਾਂ ਕੁਛ ਨਹੀਂ ਪੀਣਾ ਅੱਜ, ਮੈਨੂੰ ਤਾਂ ਸੁੱਖ ਦੀ ਨੀਂਦ ਆਊਗੀ ਭੈਣੇ।
ਹੋਰ ਚਾਚੀ,
ਉਹੀ ਗੱਲ, ਜਦੋਂ ਸ਼ਰੀਕਾਂ ਦੀ ਜ਼ਮੀਨ ਨਾ ਹੋ ਗਈ।
ਸਹੀ ਗੱਲ ਹੈ ਚਾਚੀ, ਚੱਲ ਵਧੀਆ ਹੋ ਗਿਆ।
ਹਾਂ,
ਕੋਈ ਨਹੀਂ, ਚੱਲ ਆ ਲਿਖ ਲਿਖਾ ਜਿਹਾ ਕਰਾ ਲਈ, ਦੇ ਦਾਂਗੇ ਆਪਾਂ ਪੈਸੇ।
ਹੋਰ ਵਾਲੀ ਉਹ ਅੱਗ ਮਚਾ ਰੱਖੀ ਸੀ ਦੋਨੇ ਜੀ, ਜਦੋਂ ਜਾਂਦੇ ਹੁੰਦੇ ਸੀ ਨਾ ਬੁੱਲ ਕੱਢ ਕੱਢ ਜਾਂਦੇ ਹੁੰਦੇ ਸੀ, ਹੁਣ ਪਤਾ ਲੱਗਦਾ ਹੈਗਾ।
ਸਹੀ ਗੱਲ ਹੈ ਚਾਚੀ।
ਹਾਂ,
ਚਲੋ ਕੋਈ ਨਹੀਂ ਚਾਚੀ, ਚੱਲ ਤੂੰ ਹੁਣ ਜਾ, ਠੀਕ ਆ, ਮੈਂ ਵੀ ਕੋਈ ਕੰਮ ਕਰ ਲਾਂ।
ਮੈਂ ਤਾਂ ਜਾਣੀ ਆ, ਕੰਮ ਕਰ ਲੈ, ਪਤਾ ਨਾ ਲੱਗੇ ਕਿਸੇ ਨੂੰ।
ਸਹੀ ਗੱਲ ਆ, ਚਾਚਾ ਵੀ ਨਾ ਬੋਲੇ ਤੈਨੂੰ ਵੀ ਇੰਨਾ ਟਾਈਮ ਕਿੱਥੇ ਲਾਏ।
ਨਹੀਂ ਤੇਰਾ ਚਾਚਾ ਤਾਂ ਹੁਣ ਗਿਆ ਕੰਮ ਤੇ, ਫੇਰ ਹੀ ਆਈ ਆ।
ਸਹੀ ਗੱਲ, ਚੱਲ ਚੰਗਾ ਚਾਚੀ ਫਿਰ।
ਹਾਂ, ਚੱਲ ਠੀਕ ਆ, ਚੰਗਾ।